ਤੇ ਸੈਕਲਰੀ ਤੁਹਾਨੂੰ ਪਰੇਸ਼ਾਨ ਕਰਦਾ ਸਾਡੀ ਬਸ ਤੇ ਉਹ ਹੈ ਸਾਈਕੋਟਾਈਪੀ ਅੱਛਾ ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ ਨੋਕੀ ਗੱਲ ਇਹ ਸਾਨੂੰ ਤੰਗ ਪਰੇਸ਼ਾਨ ਇੰਨਾ ਕਰਦਾ ਵਾ ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਤੁੰਦੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਕੋਰਟ ਦੇ ਵਿੱਚ ਫਿਰ ਇਹ ਭਾਜੀ 3 ਵਜੇ ਦੇ ਆਸ-ਪਾਸ ਆਇਆ ਇਹਨੇ ਕੰਦ ਨੂੰ ਟੱਪਿਆ ਇਨੇ ਸਿਸਟਰ ਨੂੰ ਆਜ ਦਿੱਤੀ ਆ ਕਿ ਜਦੋਂ ਸਿਸਟਰ ਨੂੰ ਆਜ ਦੇ ਕੇ ਤੇ ਇਨੇ ਲਾਈਫ ਸਪੋਨ ਕੀਤੀ ਆ ਜਦੋਂ ਉਹ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਵਾਸਤੇ ਆਈ ਹੈ ਅਡਾ ਦਾ ਨਾਮ ਗੁਪੀ ਸਿੰਘ ਹੈ ਆ ਡਾਲੀਆ ਮਰਜਾਨਪੁਰ ਜਿਹੜਾ ਹੈਗਾ ਗੁਰਦਾਸਪੁਰ ਬਾਈ ਬੰਨਾ ਰਹੇਗਾ ਅ ਐਕਸੀਬਿਸ਼ਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਟੀ ਹੈ ਉੱਥੇ ਹੈ ਕੰਮ ਕਰੇ ਅਸੀਂ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਅ ਭਈ ਇਸ ਤਰੀਕੇ ਨਾਲ ਹੈਗਾ ਜੇਲ ਤੋਂ ਗੱਤਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਵਿਫਾਈਸ ਹੈ ਔਰ ਉਹਦੀ ਜੋ ਮਦਰ ਹੈਗੀ ਆਪਣੇ ਸਾਸ ਨੂੰ ਉਹਨੂੰ ਸ਼ੂਟ ਕਰਤਾ ਉਹ ਇਮੀਡੀਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਟਲੀ ਜਿਹੜੇ ਡੀਐਸਪੀ ਨਾਗਰ ਐਸਐਚਓ ਸਿਟੀ ਐਸਪੀ ਡੀ ਸਾਹਿਬ ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸਵੇਰੇ ਦੇ ਜਿਹੜੀ ਅੱਧੀ ਮਲਟੀਪਲ ਟੀਮਾਂ ਅਲੋਂਗ ਵਿਦ ਐਸਐਜੀ ਟੀਮ ਐਸਐਸਡੀ ਐਸਓਡੀ ਦੀ ਟੀਮ ਆਈ ਅ ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕਾਮਿੰਗ ਸਰਚ ਜਿਹੜਾ ਹੈਗਾ ਕਾਮਿੰਗ ਆਪਰੇਸ਼ਨ ਕੀਤਾ ਮੈਂ ਸਾਡੀ ਇੱਕ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਸਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਟਲੀ ਜਿਹੜਾ ਹੈਗਾ ਸਾਰੀ ਟੀਮ ਨੇ ਆ ਕੇ ਇੱਥੇ ਕੌਡਮ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਫਸਰਨਟਲੀ ਇਨ ਇਹ ਜਿਹੜਾ ਹੈਗਾ ਸੁਸਾਈਡ ਕਰਦੇ 147 ਸੀ ਕੋ ਸਰ ਜੀ ਜੀ ਸਰ ਤੇ ਇੱਕ ਸਮੇਂ ਦੇ ਦੇਖੋ ਉਹ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਚੱਲੇਗਾ ਜੀ ਉਹ ਕਿਹੜੇ ਕਾਰਨ ਸੇ ਮਾਰਨ ਦਾ ਬਣਾ ਦੇਖੋ ਐਜ਼ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਿਹਾ ਹੈ ਦੇਖ ਰਿਹਾ ਹੈ ਮੇਰਾ ਪ੍ਰਾਈਮਰ ਫੈਸਾ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਤੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ਼ ਆਫ ਨਾਊ ਹੁਜਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿਨਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗਾ ਕਿ ਸ਼ਾਇਦ ਨੰਬਰ ਸੀ ਨਵੀਂ ਹੈ ਸੀ ਸੀ ਸਕੀਮ ਹੈ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ ਕਾਫੀ ਸਾਰੇ ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰੇਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਕਿ ਉਹ ਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸ਼ੁਰੂ ਕਰ ਆਪਣੇ ਸੇਵਾ ਦੀ ਸਭ ਦਤ ਹੋ ਗਈ ਜੀ ਜੀ ਇਹਦੀ ਸੇਚ ਕੋਲ ਮਾਰੀ ਨਾ ਆਪਣੇ ਲੋਕਾਂ ਨੂੰ ਜਦੋਂ ਉਹ ਅਸੀਂ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦਾ ਕਾਰਨ ਕੀ ਲੱਗਾ ਵੀ ਸਸਨ ਦੇ ਦੇਖੋ ਆਲਰੇਡੀ ਮਿਟੀਗੇਸ਼ਨ ਜਿਹੜਾ ਹੈਗਾ ਐਨ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਮਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਵੀ ਹੈਗੀ ਬਾਈ ਤੇ ਨਾਲ ਇਹਨਾਂ ਦਾ ਫੈਮਿਲੀ ਇਸ਼ੂ ਹੈ ਇਸ ਕਰਕੇ ਜਿਹੜਾ ਹੈਗਾ ਉਹ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਐਸਐਚਓ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕਿਸੇ ਵੀ ਇਸ ਏਰੀਆ ਚ ਆ ਕੇ ਦੁਬਈ ਕੋਈ اور ਫਰਦਰ ਡੈਮੇਜ ਨਾ ਹੋ ਜਾਏ ਤਾਂ ਇਸ ਕਿ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਡਿੰਗ ਕੀਤਾ ਹੈਗਾ ਐਂਡ ਪੂਰਾ